ਜਿੱਥੇ ਹਜ਼ਾਰਾਂ YouTube channels 1-2 lakh subscribers ਲਈ ਸਟਰਗਲ ਕਰ ਰਹੇ ਨੇ, ਉੱਥੇ ਹੀ Veg Village Food ਨੇ 62 ਲੱਖ ਸਬਸਕ੍ਰਾਈਬਰਸ ਕਿਵੇਂ ਕਮਾਏ? ਨਾ ਕੋਈ ਫੈਂਸੀ ਐਡੀਟਿੰਗ, ਨਾ ਪੇਡ ਪ੍ਰਮੋਸ਼ਨਸ, ਫਿਰ ਵੀ ਵੀਡੀਓਜ਼ ਤੇ ਕਰੋੜਾਂ ਵਿਊਜ਼। ਇਹ ਕੋਈ ਮੈਜਿਕ ਨਹੀਂ, ਇਹ ਇੱਕ ਸੋਲਿਡ ਸਟ੍ਰੈਟਜੀ ਹੈ। ਅੱਜ ਅਸੀਂ ਇਹਨਾਂ ਦੀਆਂ ਪੰਜ ਸਟ੍ਰੈਟਜੀਜ਼ ਬਾਰੇ ਦੱਸਾਂਗੇ, ਜਿਨ੍ਹਾਂ ਦੀ ਹੈਲਪ ਨਾਲ ਤੁਸੀਂ ਵੀ ਆਪਣੇ ਚੈਨਲ ਨੂੰ YouTube ਤੇ ਬਲਾਸਟ ਕਰ ਸਕਦੇ ਹੋ। ਤੇ ਸਭ ਤੋਂ ਇੰਟਰਸਟਿੰਗ ਗੱਲ, ਸਟ੍ਰੈਟਜੀ ਨੰਬਰ 5 ਤੁਹਾਡੀ ਵੀਡੀਓਜ਼ ਤੇ ਕਲਿੱਕਸ ਦਾ ਤੂਫਾਨ ਲਿਆ ਸਕਦੀ ਹੈ ਤੇ ਇਹ ਸੀਕ੍ਰੇਟ 90% ਕ੍ਰੀਏਟਰਸ ਨੂੰ ਪਤਾ ਹੀ ਨਹੀਂ ਹੈ। So without any delay, let's start the video. ਜੇ ਤੁਸੀਂ ਸੋਚਦੇ ਹੋ ਕਿ ਸਿਰਫ ਕੁਕਿੰਗ ਵੀਡੀਓਜ਼ ਅਪਲੋਡ ਕਰਕੇ ਹੀ ਇਸ ਚੈਨਲ ਨੂੰ ਇੰਨੀ ਮੈਸਿਵ ਗਰੋਥ ਮਿਲੀ ਆ, ਤਾਂ ਇੱਕ ਵਾਰ ਫੇਰ ਸੋਚ ਲਓ। Veg Village Food ਨੇ ਕੁਕਿੰਗ ਦੀ ਜਗ੍ਹਾ ਤੇ ਵਿਲੇਜ ਸਟਾਈਲ ਵੈਜੀਟੇਰੀਅਨ ਕੁਕਿੰਗ ਜਿਹੀ ਹਾਈਪਰ ਨਿਸ਼ ਚੁਣੀ। ਇਵੇਂ ਨੈਰੋ ਫੋਕਸ ਕਰਕੇ ਉਹਨਾਂ ਨੂੰ ਸਪੈਸੀਫਿਕ ਆਡੀਅੰਸ ਮਿਲੀ, ਜੋ ਉਹਨਾਂ ਦੀ ਹਰ ਵੀਡੀਓ ਲਈ ਈਗਰਲੀ ਵੇਟ ਕਰਦੀ ਹੈ। ਬਟ ਹੁਣ ਸਵਾਲ ਇਹ ਹੈ ਕਿ village cooking ਤਾਂ ਬਥੇਰੇ ਹਿੰਦੀ ਪੰਜਾਬੀ ਚੈਨਲ ਕਰ ਰਹੇ ਨੇ, ਪਰ Veg Village Food ਇੰਨੀ ਮੈਸਿਵ ਗਰੋਥ ਕਿਵੇਂ ਅਚੀਵ ਕਰ ਪਾਇਆ? ਤਾਂ ਇਸ ਦਾ ਜਵਾਬ ਹਨ ਉਹਨਾਂ ਦੀ ਨੈਕਸਟ ਸਟ੍ਰੈਟਜੀ। ਜਿੱਥੇ ਪੰਜਾਬੀ ਤੇ ਹਿੰਦੀ ਵਿੱਚ ਕੁਕਿੰਗ ਕੰਟੈਂਟ ਬਣਾਉਣ ਵਾਲੇ ਯੂਟਿਊਬਰਸ ਸਿਰਫ ਇੱਕ ਲਿਮਟਿਡ ਆਡੀਅੰਸ ਤੱਕ ਪਹੁੰਚ ਪਾਉਂਦੇ ਨੇ, ਉੱਥੇ ਹੀ Veg Village Food ਬਿਨਾਂ ਕਿਸੇ ਵੌਇਸ ਓਵਰ ਦੇ ਵੀਡੀਓਜ਼ ਬਣਾਉਂਦੇ ਨੇ, ਜਿਸ ਕਾਰਨ ਇੰਡੀਅਨ ਆਡੀਅੰਸ ਦੇ ਨਾਲ-ਨਾਲ ਹੀ ਉਹ ਫੋਰਨ ਕੰਟਰੀਜ਼ ਦੀ ਆਡੀਅੰਸ ਨੂੰ ਵੀ ਅਟਰੈਕਟ ਕਰ ਪਾਉਂਦੇ ਨੇ। ਫੋਰ ਐਗਜ਼ਾਮਪਲ, ਖਾਬੀ ਲੈਮੇ ਨੂੰ ਹੀ ਦੇਖ ਲਓ, ਸੇਮ ਉਹ ਵੀ ਇਹ ਸਟ੍ਰੈਟਜੀ ਯੂਜ਼ ਕਰਦਾ ਤੇ ਉਹ ਵੀ ਵਰਲਡ ਵਾਈਡ ਫੇਮਸ ਹੈ। ਬਟ ਵਿਊਅਰਸ ਵੀਡੀਓ ਦੇ ਐਂਡ ਤੱਕ ਓਨਲੀ ਵਿਜ਼ੂਅਲਸ ਦੀ ਵਜ੍ਹਾ ਨਾਲ ਨਹੀਂ ਰੁਕਦੇ, ਇੱਕ ਇਮੋਸ਼ਨਲ ਰੀਜ਼ਨ ਹੈ ਜੋ ਦਿਲ ਨੂੰ ਛੋਹ ਜਾਂਦਾ ਹੈ, ਜੋ ਕਿ ਇਹਨਾਂ ਦੀ ਥਰਡ ਸਟ੍ਰੈਟਜੀ ਹੈ। ਕਦੇ ਸੋਚਿਆ ਹੈ, ਇੱਕ ਦਾਦੀ ਜੀ ਆਪਣੇ ਪਿੰਡ ਦੀ ਰਸੋਈ ਵਿੱਚ ਖਾਣਾ ਬਣਾਉਂਦੇ ਹੋਏ ਸਕਰੀਨ ਦੇ ਪਾਰ ਲੱਖਾਂ ਲੋਕਾਂ ਦਾ ਦਿਲ ਕਿਵੇਂ ਜਿੱਤ ਲੈਂਦੇ ਨੇ? ਦਾਦੀ ਜੀ ਦੀ ਸਾਦਗੀ ਤੇ ਬੜੇ ਪਿਆਰ ਨਾਲ ਖਾਣਾ ਬਣਾਉਣ ਦਾ ਉਹਨਾਂ ਦਾ ਤਰੀਕਾ ਕਿਸੇ ਨੂੰ ਵੀ ਉਹਨਾਂ ਦਾ ਫੈਨ ਬਣਾ ਸਕਦਾ ਹੈ। ਸੱਚ ਕਹਾਂ ਤਾਂ ਦਾਦੀ ਜੀ ਹੀ ਇਸ ਚੈਨਲ ਦੇ ਰੀਅਲ ਸਟਾਰ ਨੇ। ਉਹਨਾਂ ਬਿਨਾਂ ਇਸ ਚੈਨਲ ਦਾ ਇੱਥੇ ਤੱਕ ਪਹੁੰਚਣਾ ਲਗਭਗ ਨਾਮੁਮਕਿਨ ਹੀ ਸੀ। ਉਹਨਾਂ ਦੀਆਂ ਵੀਡੀਓਜ਼ ਵਿੱਚ ਸਿਰਫ ਰੈਸਿਪੀਜ਼ ਹੀ ਨਹੀਂ, ਉਹ ਪਿੰਡਾਂ ਦੀ ਅਸਲ ਮਿਠਾਸ ਦਿਖਾਉਂਦੇ ਨੇ। NRI viewers videos ਨੂੰ ਦੇਖ ਕੇ ਪਿੰਡ ਦੀ ਯਾਦ ਵਿੱਚ ਡੁੱਬ ਜਾਂਦੇ ਨੇ, ਪਰ ਇੰਡੀਅਨ ਲੋਕ ਵੀ ਦਾਦੀ ਜੀ ਵਿੱਚ ਆਪਣੇ ਘਰ ਦੀ ਝਲਕ ਲੱਭਦੇ ਨੇ। ਉਹਨਾਂ ਦੀ ਰੈਸਿਪੀਜ਼ ਤੇ ਦੇਸੀ ਟੱਚ ਵਿਊਅਰਸ ਨਾਲ ਕਨੈਕਸ਼ਨ ਬਣਾਉਂਦੇ ਨੇ, ਜੋ ਸਕਰੀਨ ਪਾਰ ਫੈਮਿਲੀ ਵਰਗਾ ਫੀਲ ਹੁੰਦਾ ਹੈ। ਅਤੇ ਵੀਡੀਓ ਦੇ ਐਂਡ ਵਿੱਚ ਉਹ ਖਾਣਾ ਕਿਸੇ ਰੈਸਟੋਰੈਂਟ ਵਿੱਚ ਸਰਵ ਨਹੀਂ ਕਰਦੇ, ਉਹ ਇਹ ਖਾਣਾ ਲੋੜਵੰਦ ਬੱਚਿਆਂ ਦੀ ਭੁੱਖ ਮਿਟਾਉਣ ਲਈ ਯੂਜ਼ ਕਰਦੇ ਨੇ। ਵੀਡੀਓ ਦੇ ਐਂਡ ਵਿੱਚ ਬੱਚਿਆਂ ਦੇ ਖਿੜਖਿੜਾਉਂਦੇ ਚਿਹਰੇ, ਉਹ ਮੂਮੈਂਟ ਦਿਲ ਤੱਕ ਪਹੁੰਚ ਜਾਂਦਾ ਹੈ। ਦਾਦੀ ਜੀ ਵੀਡੀਓ ਦੇ ਸਟਾਰ ਤਾਂ ਹੈ ਹੀ, ਬਟ ਰੀਅਲ ਰੀਜ਼ਨ ਜੋ ਲੋਕ ਵੀਡੀਓ 'ਚ ਡੁੱਬ ਜਾਂਦੇ ਨੇ, ਉਹ ਹੈ ਇਹਨਾਂ ਦਾ ਸਿੰਪਲ ਤੇ ਔਥੈਂਟਿਕ ਕੰਟੈਂਟ। ਤਾਂ ਹੀ ਆਉਂਦੀ ਹੈ ਸਾਡੀ ਫੋਰਥ ਸਟ੍ਰੈਟਜੀ।
ਇਮੇਜਿਨ ਕਰੋ, no studio lights, no scripted dialogues, ਸਿਰਫ ਵਿਲੇਜ ਦੀ ਖੁਸ਼ਬੂ ਤੇ ਰੋਟੀ ਸੇਕਣ ਦੀ ਆਵਾਜ਼ ਤੇ ਦਿਲੋਂ ਬਣੇ ਹੋਏ ਵੀਡੀਓਜ਼। YouTube ਤੇ ਜਿੱਥੇ ਕ੍ਰੀਏਟਰਸ ਵਾਇਰਲ ਹੋਣ ਲਈ ਟ੍ਰੈਂਡਸ ਫੋਲੋ ਕਰਦੇ ਨੇ, Veg Village Food ਨੇ ਆਪਣੇ ਰੂਟਸ ਤੇ ਫੋਕਸ ਕਰਕੇ ਲੱਖਾਂ ਵਿਊਜ਼ ਕੈਪਚਰ ਕੀਤੇ ਨੇ। ਆਥੈਂਟਿਸਿਟੀ ਇਹਨਾਂ ਦੀ ਵੀਡੀਓ ਦੀ ਸੱਚੀ ਤਾਕਤ ਹੈ। ਵਿਊਅਰਸ ਨੂੰ ਪਤਾ ਹੁੰਦਾ ਕਿ ਉਹ ਹਰ ਵੀਡੀਓ ਵਿੱਚ same raw village vibe feel ਕਰਨਗੇ। ਨਾ ਕੋਈ ਓਵਰ ਐਡੀਟਿੰਗ, ਨਾ ਕੋਈ ਫੇਕ ਇਮੋਸ਼ਨਸ, ਸਿਰਫ ਪਿਓਰ ਕੁਕਿੰਗ, ਪਿਓਰ ਲਵ ਤੇ pure consistency. Week after week, year after year ਉਹ ਕੰਟੈਂਟ ਡਿਲੀਵਰ ਕਰਦੇ ਰਹਿੰਦੇ ਨੇ ਵਿਦਆਊਟ ਲੂਜ਼ਿੰਗ ਕੁਆਲਿਟੀ। ਐਲਗੋਰਿਦਮ ਨੂੰ ਇਹ ਕੰਸਿਸਟੈਂਸੀ ਪਸੰਦ ਆਉਂਦੀ ਹੈ ਅਤੇ ਵਿਊਅਰਸ ਨੂੰ ਵੀ ਇਹ ਰੀਅਲ ਕੰਟੈਂਟ ਸਭ ਤੋਂ ਜ਼ਿਆਦਾ ਪਿਆਰਾ ਲੱਗਦਾ ਹੈ। ਬਟ ਸਿਰਫ ਅਥੈਂਟਿਕ ਵੀਡੀਓ ਸ਼ੂਟ ਕਰਨਾ ਹੀ ਕਾਫੀ ਨਹੀਂ। ਨੈਕਸਟ ਸਟ੍ਰੈਟਜੀ ਵਿੱਚ ਉਹ ਥੰਬਨੇਲਸ ਨਾਲ ਵਿਊਅਰਸ ਦੀ ਕਿਉਰਿਓਸਿਟੀ ਐਕਸਪਲੋਡ ਕਰ ਦਿੰਦੇ ਨੇ ਤੇ ਵੀਡੀਓ ਵਾਇਰਲ ਹੋ ਜਾਂਦੀ ਹੈ। ਇਸ ਸਟ੍ਰੈਟਜੀ ਦਾ ਯੂਜ਼ ਆਲਰੇਡੀ ਬਹੁਤ ਸਾਰੇ ਸਕਸੈਸਫੁਲ ਯੂਟਿਊਬਰਸ ਕਰਦੇ ਨੇ। ਉਹ ਆਪਣੇ ਥੰਬਨੇਲ ਤੇ ਵੀਡੀਓ ਵਿੱਚ ਕੁਝ ਐਸਾ ਦਿਖਾਉਂਦੇ ਨੇ ਜੋ ਨਾਰਮਲ ਲਾਈਫ ਵਿੱਚ ਨਾ ਦਿਖਾਈ ਦਿੰਦਾ ਹੋਵੇ, ਤੇ ਇਹ ਟੈਕਨੀਕ ਹਮੇਸ਼ਾ ਕੰਮ ਕਰਦੀ ਹੈ, ਕਿਉਂਕਿ ਇਹ ਇੱਕ ਬੇਸਿਕ ਹਿਊਮਨ ਨੇਚਰ ਹੈ, ਜੋ ਚੀਜ਼ ਵੱਡੀ ਲੱਗਦੀ ਹੈ, ਉਹ ਜ਼ਿਆਦਾ ਕਿਉਰਿਓਸਿਟੀ ਟ੍ਰਿਗਰ ਕਰਦੀ ਹੈ। Veg Village Food ਵੀ ਸੇਮ ਟੈਕਨੀਕ ਦਾ ਯੂਜ਼ ਕਰਦੇ ਨੇ ਆਪਣੀ ਵੀਡੀਓਜ਼ ਵਿੱਚ। ਉਹ ਆਮ ਸਾਈਜ਼ ਜਾਂ ਕੁਆਂਟੀਟੀ ਨਾਲੋਂ ਜ਼ਿਆਦਾ ਵੱਡਾ ਜਾਂ ਜ਼ਿਆਦਾ ਕੁਆਂਟੀਟੀ ਵਿੱਚ ਫੂਡ ਬਣਾਉਂਦੇ ਨੇ ਤੇ ਇਸ ਨੂੰ ਬਣਾਉਣ ਲਈ ਵੀ ਵੱਡੇ ਵੱਡੇ ਬਰਤਨ ਯੂਜ਼ ਕਰਦੇ ਨੇ, ਤੇ ਲੋਕ ਨਾਰਮਲ ਵੀਡੀਓ ਨਾਲੋਂ ਐਸੀ ਵੀਡੀਓ ਤੇ ਜ਼ਿਆਦਾ ਕਲਿੱਕ ਕਰਦੇ ਨੇ, ਜਿਸ ਕਾਰਨ Veg Village Food ਦੇ ਵੀਡੀਓਜ਼ ਵਾਇਰਲ ਜਾਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਨੇ, ਕਿਉਂਕਿ ਲੋਕ ਬਹੁਤ ਜ਼ਿਆਦਾ ਮਾਤਰਾ ਵਿੱਚ ਇਹਨਾਂ ਵੀਡੀਓਜ਼ ਤੇ ਕਲਿੱਕ ਕਰਦੇ ਨੇ ਤੇ ਇਹਨਾਂ ਦੇ ਔਥੈਂਟਿਕ ਕੰਟੈਂਟ ਕਰਕੇ ਲਾਸਟ ਤੱਕ ਵੀਡੀਓ ਨੂੰ ਦੇਖਦੇ ਨੇ। ਤੁਸੀਂ ਆਪ ਸੋਚ ਕੇ ਦੇਖੋ, ਤੁਸੀਂ ਆਲੂ ਮਟਰ ਦੀ ਨਾਰਮਲ ਰੈਸਿਪੀ ਦੇਖਣਾ ਪਸੰਦ ਕਰੋਗੇ ਜਾਂ ਇੱਕ ਵੱਡੀ ਕੜਾਹੀ ਵਿੱਚ? ਇਹ ਟੈਕਨੀਕ ਇੱਕ ਕਟਿੰਗ ਐਜ ਪ੍ਰੋਵਾਈਡ ਕਰਦੀ ਹੈ ਇਸ ਚੈਨਲ ਨੂੰ, ਤੇ ਇਹ ਟੈਕਨੀਕ ਉਹਨਾਂ ਲਈ ਕੰਮ ਕਰ ਰਹੀ ਹੈ, ਤਾਂ ਹੀ ਉਹ ਆਪਣੀ ਹਰੇਕ ਵੀਡੀਓ ਵਿੱਚ ਐਸੇ ਥੰਬਨੇਲਸ ਯੂਜ਼ ਕਰਦੇ ਨੇ, ਜਿਸ ਕਾਰਨ ਉਹਨਾਂ ਨੂੰ ਭਰ ਭਰ ਕੇ ਵਿਊਜ਼ ਆਉਂਦੇ ਨੇ। Veg Village Food ਸਾਨੂੰ ਸਿਖਾਉਂਦਾ ਹੈ ਕਿ ਸਕਸੈਸ ਐਕਸਪੈਂਸਿਵ ਗੇਅਰ ਜਾਂ ਫੈਂਸੀ ਸੈਟਅਪਸ ਨਾਲ ਨਹੀਂ, ਰੀਅਲ ਇਮੋਸ਼ਨਸ, ਪਿਓਰ ਡੈਡੀਕੇਸ਼ਨ ਤੇ ਆਥੈਂਟਿਸਿਟੀ ਨਾਲ ਆਉਂਦੀ ਹੈ। ਸੋ ਜੇ ਤੁਸੀਂ ਵੀ YouTube ਤੇ ਗਰੋ ਕਰਨਾ ਚਾਹੁੰਦੇ ਹੋ ਤਾਂ ਵਾਇਰਲ ਹੋਣ ਦੀ ਟੈਨਸ਼ਨ ਛੱਡੋ, ਸੱਚੀ ਵੈਲਿਊ ਦਿਓ ਤੇ ਆਡੀਅੰਸ ਲੋਇਲ ਬਣੇਗੀ ਹੀ ਬਣੇਗੀ। ਅਗਰ ਤੁਸੀਂ ਹੋਰ ਪੰਜਾਬੀ ਕ੍ਰੀਏਟਰਸ ਦੀ ਗਰੋਥ ਸਟ੍ਰੈਟਜੀ ਐਕਸਪਲੋਰ ਕਰ ਰਹੇ ਹੋ ਤਾਂ ਅਨਮੋਲ ਕਵਾਤਰਾ ਦੀ ਇਨਸਪਾਇਰਿੰਗ ਜਰਨੀ ਮਿਸ ਨਾ ਕਰਿਓ। ਵੀਡੀਓ ਆਲਰੇਡੀ ਚੈਨਲ ਤੇ ਲਾਈਵ ਹੈ, ਜਰੂਰ ਦੇਖੋ। ਧੰਨਵਾਦ।